ਜਿਹ ਘਟਿ ਸਿਮਰਨੁ ਰਾਮ ਕੋ ਸੋ ਨਰ ਮੁਕਤਾ ਜਾਨ, ਤਿਹ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤਰਤਾਲੀਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਜਿਹ ਘਟਿ ਸਿਮਰਨੁ ਰਾਮ ਕੋ ਸੋ ਨਰ ਮੁਕਤਾ ਜਾਨ, ਕਿ ਜਿਸ ਮਨੁੱਖ ਦੇ ਹਿਰਦੇ ਵਿੱਚ, ਸੁਰਤ ਵਿੱਚ ਉਸ ਰਮੇ ਹੋਏ ਵਿਆਪਕ ਰੱਬ ਦੀ ਯਾਦ ਹੈ ਜੋ ਹਰ ਥਾਂ ਤੇ ਵਸਿਆ ਹੈ, ਉਸ ਮਨੁੱਖ ਨੂੰ ਅਸਲ ਮਾਇਨਿਆਂ ਵਿੱਚ ਮੁਕਤ ਜਾਣੋ। ਐਸਾ ਮਨੁੱਖ ਹੰਕਾਰ, ਗਰੂਰ, ਈਰਖਾ, ਔਗਣ ਅਤੇ ਬੁਰਾਈਆਂ ਆਦਿ ਵਾਲੇ ਪਾਸੇ ਤੋਂ ਮੁਕਤ ਹੋ ਜਾਂਦਾ ਹੈ। ਵਿਕਾਰਾਂ ਦੀਆਂ ਫਾਹੀਆਂ ਵਿੱਚ ਉਹ ਮਨੁੱਖ ਫਿਰ ਫਸਦਾ ਨਹੀਂ। ਤੇ ਅੱਗੇ ਆਖਦੇ ਨੇ, ਤਿਹ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਗੁਰੂ ਤੇਗ ਬਹਾਦਰ ਜੀ ਆਖਦੇ ਨੇ ਕਿ ਮੇਰੀ ਇਸ ਗੱਲ ਨੂੰ ਸੱਚੀ ਜਾਣੋ, ਜਿਸ ਮਨੁੱਖ ਦੀ ਸੁਰਤ ਰੱਬੀ ਯਾਦ ਵਿੱਚ ਜੁੜੀ ਰਹਿੰਦੀ ਹੈ, ਉਸ ਮਨੁੱਖ ਤੇ ਰੱਬ ਵਿੱਚ ਕੋਈ ਅੰਤਰ ਨਹੀਂ ਰਹਿ ਜਾਂਦਾ। ਭਾਵ ਐਸਾ ਮਨੁੱਖ ਜੋ ਰੱਬੀ ਗੁਣਾਂ ਨੂੰ ਜੀਵਨ ਵਿੱਚ ਜਿਉਂਦਾ ਹੈ, ਉਸ ਦੇ ਜੀਵਨ ਤੇ ਰੱਬੀ ਗੁਣਾਂ ਵਿੱਚ ਕੋਈ ਭੇਦ ਨਹੀਂ ਰਹਿ ਜਾਂਦਾ। ਉਹ ਰੱਬ ਵਿੱਚ ਅਭੇਦ ਹੋ ਜਾਂਦਾ ਹੈ ਤੇ ਗੁਰੂ ਸਾਹਿਬ ਦੀ ਨਿਗਾਹ ਵਿੱਚ ਉਹ ਮਨੁੱਖ ਰੱਬ ਰੂਪ ਹੁੰਦਾ ਹੈ।